ਚਹੇ ਸ਼ੁੱਧ ਕੇ ਚੂੰ ਬਚ ਗਾ ਕੁਸ਼ਤੈ ਚਾਰ, ਕਿ ਬਾਕੀ ਵਿਮਾਨ ਦਾ ਪੇਚੀਦਾ ਹੈ ਮਾਰ ਮਾਰ, ਫਾਰਸੀ ਚ ਸੱਪ ਨੂੰ ਕਹਿੰਦੇ ਨੇ। ਅਜੇ ਤਾਂ ਸਪੋਲੀਏ ਮਰੇ ਨੇ, ਯਾਦ ਰੱਖ ਕੁੰਡਲੀਆ ਸੱਪ ਜ਼ਹਿਰੀਲਾ ਨਾਗ ਮੇਰਾ ਪੰਥ ਜਿਉਂਦਾ, ਜਿਹਦਾ ਇੱਕ ਹੀ ਫਰਾਟਾ ਜ਼ਾਲਮਾ ਤੈਨੂੰ ਪੈਰਾਂ ਤੋਂ ਸਿਰ ਤੱਕ ਨੀਲਾ ਕਰ ਦੂੰ ਤੇ ਤੇਰੀ ਸਲਤਨਤ ਨੂੰ ਤਹਿਸ ਨਹਿਸ ਕਰ ਦੇਵੇਗਾ। ਜਦੋਂ ਸਾਡੇ ਬਾਪ ਨੇ ਦੀਨੇ ਕਾਂਗੜ ਦੀ ਖਾਕ ਨਿਸ਼ਾਨੀ ਚੋਂ ਆਪਦੇ ਦਿਲ ਦੇ ਲਾਵੇ ਨੂੰ ਸਹਿਜ ਉਭਰਦੇ ਹੋਏ ਦੀਨੇ ਤੋਂ ਸ਼ਹਿਨਸ਼ਾਹ ਹਿੰਦ ਜ਼ਾਲਮ ਦਰਿੰਦੇ ਪਾਪੀ ਕਮੀਨੇ ਰੰਗੇ ਨੂੰ ਜਿੱਤ ਦੀ ਫਤਿਹ ਦੀ ਚੜ੍ਹਦੀ ਕਲਾ ਦੀ ਚਿੱਠੀ ਜ਼ਫਰਨਾਮਾ ਲਿਖੀ, ਉਸ ਰੌਂਗਟੇ ਖੜੇ ਕਰ ਦੇਣ ਵਾਲੀ ਇਤਿਹਾਸਕ ਜਿੱਤ ਦੀ ਚਿੱਠੀ ਦਾ ਵਰਣਨ ਆਲਮਗੀਰੀਆ ਜੱਥਾ ਇੰਜ
ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਅਜੇ ਸ਼ਹਿਨਸ਼ਾਹ ਔਰੰਗ ਗੱਲਾਂ ਕਰੇ ਈਮਾਨ ਦੀਆਂ, ਕਿਲਾ ਛੁਡਾ ਲਿਆ ਸਾਥੋਂ ਕਸਮਾਂ ਤੱਤ ਕੁਰਾਨ ਦੀਆਂ। ਤੋੜ ਸਗੰਧ ਖੁਦਾ ਦੀ ਦੱਸ ਹੱਥੋਂ ਕੀ ਸਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ।
ਨਾਲ ਹੋ ਜਾਂਦੇ। ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਊਂ ਤਾਂ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆਂ ਕੱਢ ਕਿਹਾ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਕਲਮ ਨਾਲ ਵੀ ਸੱਚੇ ਪਾਤਸ਼ਾਹ ਨੇ ਜ਼ੁਲਮ ਦੀ ਧੌਣ ਨੀਵੀਂ ਕੀਤੀ। ਸੱਚੇ ਪਾਤਸ਼ਾਹ ਨੇ ਉਸ ਵੇਲੇ ਦੇ ਤਤਕਾਲੀ ਜ਼ਾਲਮ ਔਰੰਗੇ ਨੂੰ ਚਿੱਠੀਆਂ ਲਿਖੀਆਂ। ਇੱਕ ਮਾਛੀਵਾੜਿਓਂ ਲਿਖੀ ਸੀ ਫਤਿਹਨਾਮਾ, ਉਹਦੇ ਵਿੱਚ ਉਹਨੂੰ ਕਿਹਾ ਮਕਾਰ ਹੈ ਤੂੰ। ਇਹ ਗੱਲ ਗੁਰੂ ਸਾਹਿਬ ਹੀ ਕਹਿ ਸਕਦੇ ਨੇ। ਹੋਵੇ ਹਿੰਦੁਸਤਾਨ ਦਾ ਬਾਦਸ਼ਾਹ ਸਾਰਾ ਟੱਬਰ ਮਾਰ ਕੇ ਤਖਤ ਤੇ ਬੈਠਿਆ ਹੋਵੇ, ਬੜਿਆਂ ਬੜਿਆਂ ਦੇ ਸੰਘ ਸੁੱਕ ਜਾਂਦੇ ਨੇ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੰਘ ਦੇ ਵਿੱਚੋਂ ਆਵਾਜ਼ ਨਿਕਲ ਆਵੇ ਉਹਦੇ ਖਿਲਾਫ। ਤੇ ਜੇ ਉਹਨੂੰ ਵੰਗਾਰ ਸਕਦਾ ਰੱਬ ਕਲਗੀਆਂ ਵਾਲਾ ਪਿਤਾ ਸੱਚੇ ਪਾਤਸ਼ਾਹ, ਹੋਰ ਕਿਸੇ ਦੀ ਹਿੰਮਤ ਨਹੀਂ ਔਰੰਗਜ਼ੇਬ ਨੂੰ ਵੰਗਾਰਨ ਦੀ। ਕਹਿ ਰਹੇ ਨੇ ਚਹੇ ਸ਼ੁੱਧ ਕੇ ਗਰ ਸ਼ਗਾਲੇ ਬ ਮਕਰੋ ਰਿਆ ਹਮੀ ਕੁਸ਼ਤ ਦੋ ਬੱਚਾ ਸ਼ੇਰ ਰਾ। ਸ਼ਗਾਲੇ ਗਿੱਦੜਾਂ ਨੂੰ ਕਹਿੰਦੇ ਨੇ। ਸਤਿਗੁਰੂ ਕਹਿੰਦੇ ਕੀ ਹੋ ਗਿਆ ਜੇ ਤੇਰੇ ਲੱਖਾਂ ਗਿੱਦੜ ਉਹ ਚਮਕੌਰ ਚੜ੍ਹ ਕੇ ਆ ਗਏ, ਉੱਥੇ ਮੇਰੇ ਦੋ ਬੱਚੇ ਸ਼ਹੀਦ ਹੋ ਗਏ। ਮਕਰ ਨਾਲ, ਧੋਖੇ ਨਾਲ, ਫਰੇਬ ਨਾਲ ਤੂੰ ਇਹ ਕੰਮ ਕਰ ਸਕਦਾ ਹੈ। ਪਰ ਔਰੰਗਜ਼ੇਬ ਯਾਦ ਰੱਖ, ਤੂੰ ਮਹਿਲਾਂ 'ਚ ਬੈਠਾ ਬਗਾਨੇ ਪੁੱਤ ਮਰਵਾਈ ਜਾਂਦਾ। ਜੇ ਤੇਰੇ 'ਚ ਕੋਈ ਗੈਰਤ ਦਾ ਜਰਾਸੀਮ ਆ, ਮੈਂ ਕੱਲਾ ਹੋਵਾਂਗਾ ਤੇ ਉਧਰੋਂ ਤੂੰ ਹੋਵੇਂਗਾ, ਤੇ ਜੇ ਹਿੰਮਤ ਹੈ ਆਪ ਮੇਰੇ ਸਾਹਮਣੇ ਆਉਣ ਦੀ ਜੁਰਤ ਵਿਖਾ। ਬਗਾਨੇ ਪੁੱਤ ਮਰਵਾਉਣੇ ਬੜੇ ਸੌਖੇ ਨੇ। ਔਰੰਗਜ਼ੇਬ ਮੈਨੂੰ ਸੱਚਖੰਡ ਤੋਂ ਸੱਚੇ ਪਾਤਸ਼ਾਹ ਨੇ ਭੇਜਿਆ, ਮੈਂ ਇੱਥੇ ਜ਼ਬਰ ਦਾ ਝੰਡਾ ਨਹੀਂ ਝੁੱਲਣ ਦਿਆਂਗਾ, ਮੈਂ ਇੱਥੇ ਸੱਚਾਈ ਦਾ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚਾਈ ਦਾ ਝੰਡਾ ਲਹਿਰਾਵਾਂਗਾ। ਮੈਂ ਤੈਨੂੰ ਰੋਟੀ ਦੀ ਬੁਰਕੀ ਨਹੀਂ ਖਾਣ ਦਊਂ, ਮੈਂ ਤੈਨੂੰ ਪਾਣੀ ਦੀ ਘੁੱਟ ਨਹੀਂ ਪੀਣ ਦਊਂ, ਮੈਂ ਤੈਨੂੰ ਚੈਨ ਨਹੀਂ ਲੈਣ ਦਿਆਂਗਾ। ਸੱਚੇ ਪਾਤਸ਼ਾਹ ਕਹਿੰਦੇ ਚਾਹੇ ਮੈਨੂੰ ਸਾਰਾ ਸਰਬੰਸ ਕਿਉਂ ਨਾ ਵਾਰਨਾ ਪਵੇ, ਮੈਂ ਤੇਰੇ ਨਾਪਾਕ ਮਨਸੂਬੇ ਸਿੰਘਾਂ ਦੇ ਘੋੜਿਆਂ ਦੇ ਸੁੰਮਾਂ ਥੱਲੇ ਰੋਲ ਕੇ ਰੱਖ ਦਿਆਂਗਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਔਰੰਗਜ਼ੇਬ ਜੇ ਤੇਰੇ 'ਚ ਹਿੰਮਤ ਹੈ ਤਾਂ ਮਰਦ ਮਰਦਾਂ ਨਾਲ ਭਿੜਦੇ ਹੁੰਦੇ ਨੇ, ਮਰਦਾਂ ਦੇ ਸਾਹਮਣੇ ਆ। ਤੇ ਇੱਕ ਚਿੱਠੀ ਲਿਖੀ ਦੀਨੇ ਤੋਂ, ਬਠਿੰਡੇ ਕੋਲੇ ਦੀਨਾ ਪਿੰਡ ਹੈ, ਉੱਥੋਂ ਇੱਕ ਚਿੱਠੀ ਲਿਖੀ, ਉਹਦਾ ਨਾਂ ਰੱਖਿਆ ਜ਼ਫਰਨਾਮਾ। ਜ਼ਫਰ ਦਾ ਮਤਲਬ ਹੈ ਫਤਿਹ, ਨਾਮੇ ਦਾ ਮਤਲਬ ਹੈ ਪੱਤਰਕਾ, ਫਤਿਹ ਦੀ ਪੱਤਰਕਾ ਫਾਰਸੀ ਦੇ ਵਿੱਚ ਲਿਖੀ ਗਈ ਸੱਚੇ ਪਾਤਸ਼ਾਹ ਵੱਲੋਂ। ਤੇ ਉਹ ਇੱਕ ਸੁਨਹਿਰੀ ਪਵਿੱਤਰ ਸੋਨੇ ਨਾਲੋਂ ਵੀ ਕਰੋੜਾਂ ਦਰਜੇ ਮਹਿੰਗਾ, ਕਿਉਂਕਿ ਸੋਨਾ ਖੋਜੂ ਹੋਰ ਲੈ ਆਵਾਂਗੇ ਕਿਸੇ ਸੁਨਿਆਰੇ ਵੀਰ ਤੋਂ, ਤੇ ਜੇ ਹੀਰੇ ਮੋਤੀ ਖੋ ਜਾਣਗੇ ਕਿਸੇ ਸਰਾਫ ਤੋਂ ਲੈ ਆਵਾਂਗੇ, ਪਰ ਜੇ ਅੱਖਰ ਸਾਡੇ ਜ਼ਿਹਨ ਚੋਂ ਲਾਂਭੇ ਹੋ ਗਏ ਜਿਹੜੇ ਸਾਨੂੰ ਜਿਉਂਦਾ ਰੱਖਦੇ ਨੇ ਸੱਚੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ, ਤਾਂ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਨੇ, ਔਰੰਗਜ਼ੇਬ ਤੈਂ ਮੇਰੇ ਪੁੱਤ ਗਿਣੇ, ਤੂੰ ਚਾਰ ਗਿਣ ਕੇ ਗਿਣਤੀ ਭੁੱਲ ਗਿਆ, ਤੈਂ ਮੇਰਾ ਪੰਜਵਾਂ ਪੰਥ ਪੁੱਤ ਤਾਂ ਗਿਣਿਆ ਹੀ ਨਹੀਂ। ਔਰੰਗਿਆ ਅਜੇ ਤਾਂ ਸਪੋਲੀਏ ਮਰੇ ਨੇ, ਚਾਹੇ ਸ਼ੁੱਧ ਕੇ ਚੂੰ ਬਚ ਗਾ ਕੁਸ਼ਤੈ ਚਾਰ, ਕਿ ਬਾਕੀ ਬਿਮਾਨ ਦਸਤ ਪੇਚੀਦਾ ਹੈ ਮਾਰ ਮਾਰ, ਫਾਰਸੀ ਚ ਸੱਪ ਨੂੰ ਕਹਿੰਦੇ ਨੇ। ਅਜੇ ਤਾਂ ਸਪੋਲੀਏ ਮਰੇ ਨੇ, ਯਾਦ ਰੱਖ ਕੁੰਡਲੀਆ ਸੱਪ ਜ਼ਹਿਰੀਲਾ ਨਾਗ ਮੇਰਾ ਪੰਥ ਜਿਉਂਦਾ, ਜਿਹਦਾ ਇੱਕ ਹੀ ਫਰਾਟਾ ਜ਼ਾਲਮਾ ਤੈਨੂੰ ਪੈਰਾਂ ਤੋਂ ਸਿਰ ਤੱਕ ਨੀਲਾ ਕਰ ਦੂੰ ਤੇ ਤੇਰੀ ਸਲਤਨਤ ਨੂੰ ਤਹਿਸ ਨਹਿਸ ਕਰ ਦੇਵੇਗਾ। ਜਦੋਂ ਸਾਡੇ ਬਾਪ ਨੇ ਦੀਨੇ ਕਾਂਗੜ ਦੀ ਖਾਕ ਨਿਸ਼ਾਨੀ ਚੋਂ ਆਪਦੇ ਦਿਲ ਦੇ ਲਾਵੇ ਨੂੰ ਸਹਿਜ ਉਤਰਦੇ ਹੋਏ ਦੀਨੇ ਤੋਂ ਸ਼ਹਿਨਸ਼ਾਹ ਹਿੰਦ ਜ਼ਾਲਮ ਦਰਿੰਦੇ ਪਾਪੀ ਕਮੀਨੇ ਰੰਗੇ ਨੂੰ ਜਿੱਤ ਦੀ ਫਤਿਹ ਦੀ ਚੜ੍ਹਦੀ ਕਲਾ ਦੀ ਚਿੱਠੀ ਜ਼ਫਰਨਾਮਾ ਲਿਖੀ, ਉਸ ਰੌਂਗਟੇ ਖੜੇ ਕਰ ਦੇਣ ਵਾਲੀ ਇਤਿਹਾਸਕ ਜਿੱਤ ਦੀ ਚਿੱਠੀ ਦਾ ਵਰਣਨ ਆਲਮਗੀਰੀਆ ਜੱਥਾ ਇੰਜ।
ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਅਜੇ ਸ਼ਹਿਨਸ਼ਾਹ ਔਰੰਗ ਗੱਲਾਂ ਕਰੇ ਈਮਾਨ ਦੀਆਂ, ਕਿਲਾ ਛੁਡਾ ਲਿਆ ਸਾਥੋਂ ਕਸਮਾਂ ਘੱਤ ਕੁਰਾਨ ਦੀਆਂ। ਤੋੜ ਸਗੰਧ ਖੁਦਾ ਦੀ ਦੱਸ ਤੁਹਾਥੋਂ ਕੀ ਸਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਕੀ ਹੋ ਗਿਆ ਜੇ ਲੈ ਲਈ ਐ ਜਿੰਦ ਚਾਰ ਮਸੂਮਾਂ ਦੀ, ਸਾੜਸ ਤੂੰ ਤੇਰਾ ਜ਼ਾਲਮ ਆ ਮਜ਼ਲੂਮਾਂ ਦੀ। ਖੌਫ ਖੁਦਾ ਦੇ ਕੋਲ ਹੋ ਕੇ ਮੋਮਨ ਨਾ ਡਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਖੂਨ ਨੀ ਬਿਰਥਾ ਜਾਣਾ, ਬਈ ਖੂਨ ਨੀ ਬਿਰਥਾ ਜਾਣਾ ਡੁੱਲਿਆ ਪੁੱਤਰਾਂ ਮੇਰਿਆਂ ਦਾ, ਡੁੱਬਣਾ ਵਿੱਚ ਤੂਫਾਨਾਂ ਬੇੜਾ ਪਾਪਾਂ ਤੇਰਿਆਂ ਦਾ। ਓਏ ਕਰਾਹਾ ਤੇ ਪੱਥਰ ਪਾ ਨੱਕੋ ਨੱਕ ਭਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਜੰਗਲ ਦੀ ਅੱਗ ਫੂਕਾਂ ਮਾਰ ਬੁਝਾਈ ਜਾਣੀ ਨਾ, ਘਾਸ ਫੂਸ ਤੋਂ ਰੁਕਣਾ ਸਿੱਖੀ ਹੜਦਾ ਪਾਣੀ ਨਾ। ਪੈਰੀ ਭਾਰੇ ਪੱਥਰ ਫੜ ਕੇ ਜਾਣਾ ਨੀ ਧਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਸ਼ੇਰਾਂ ਵਾਂਗੂ ਸਰਹੰਦ ਮੇਰੇ ਯੋਧੇ ਫੁੱਕਣਗੇ, ਘਰੇ ਵਜੀਦ ਖਾਨ ਦੇ ਜਾਨੀ ਬਣ ਬਣ ਢੁੱਕਣਗੇ। ਖੂਨ ਦਾ ਬਦਲਾ ਖੂਨ ਇਰਾਦਾ ਉਹਨਾਂ ਨੇ ਕਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਬੀਜ ਦਿੱਤੇ ਵਿੱਚ ਧਰਤੀ ਅਰਬਾਂ ਮਣ ਚੰਗਿਆੜੇ ਮੈਂ, ਤੀਰਾਂ ਹਜ਼ਾਰਾਂ ਗਿਣਤੀ ਦੇ ਵਿੱਚ ਚਿੱਲੀ ਝਾੜੇ ਮੈਂ। ਉਹਨਾਂ ਦਾ ਸਰਹੰਦ ਉੱਤੇ ਵਰਿਆ ਤੇ ਵਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਸਰ ਪੈਰਾਂ ਦੀ ਪਾ ਦੂ ਰਾਣੀ ਖਾਂ ਬਦਬਖਤਾਂ ਨੂੰ, ਜਿਸ ਦਾ ਇੱਕ ਫੁੰਕਾਰਾ ਫੂਕੂ ਤਾਜਾਂ ਤਖਤਾਂ ਨੂੰ। ਖੂਨ ਛੱਡੂ ਪਗਲਾ ਕੇ ਕਈਆਂ ਸਦੀਆਂ ਦਾ ਠਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਧਰਮ ਦੁਆਰੇ ਜਾ ਕੇ ਆਪਾਂ ਉਹ ਧਰਮ ਦੁਆਰੇ ਜਾ ਕੇ ਆਪਾਂ ਲੇਖਾ ਕਰ ਲਾਂਗੇ, ਉੱਥੇ ਲੇਖਾ ਕਰ ਲਾਂਗੇ, ਬਾਅਦ ਘਾਟ ਜੋ ਦੂਰ ਭੁਲੇਖਾ ਕਰ ਲਾਂਗੇ।
ਉੱਤੇ ਉੱਤੇ ਮੈਂ ਜਿੱਤਿਆ ਤੇ ਤੂੰ ਹਰਿਆ, ਮੈਂ ਜਿੱਤਿਆ ਤੇ ਤੂੰ ਹਰਿਆ, ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ। ਉਹ ਕੁੰਡਲੀਆ ਸੱਪ ਬੀਰ ਖ਼ਾਲਸਾ ਅਜੇ ਨਹੀਂ ਮਰਿਆ।
ਇੱਕ ਮੈਕਾਲਫ ਅੰਗਰੇਜ਼, ਉਹ ਗੁਰੂ ਸਾਹਿਬ ਦੀਆਂ ਬੜੀਆਂ ਸਿਫਤਾਂ ਕਰਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਨਹੀਂ ਜੰਮਿਆ, ਲੰਡਨ ਜੰਮਿਆ, ਸਿੱਖਾਂ ਦੇ ਘਰੇ ਨਹੀਂ ਜੰਮਿਆ, ਕ੍ਰਿਸਚਨ ਕੌਮ ਦੇ ਵਿੱਚ ਜੰਮਿਆ। ਸਿੱਖ ਮਾਂ ਦੀ ਕੁੱਖੋਂ ਨਹੀਂ ਜੰਮਿਆ, ਬਿੱਲੀਆਂ ਅੱਖਾਂ ਚਿੱਟੀ ਚਮੜੀ ਵਾਲੀ ਗੋਰੀ ਮਾਂ ਦੀ ਕੁੱਖੋਂ ਜੰਮਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿੰਘ ਨਹੀਂ, ਯਸੂ ਦਾ ਚੇਲਾ, ਤੇ ਬੰਨਿਆ ਗਿਆ, ਕੀਲਿਆ ਗਿਆ ਤੇ ਰਹਿ ਨਹੀਂ ਸਕਿਆ। ਕਹਿੰਦਾ ਮੇਰੇ ਦੇਸ਼ ਵਿੱਚ ਇੱਕ ਈਸਾ ਪੈਦਾ ਹੋਇਆ ਜਿਹਨੂੰ ਤੀਹ ਸਾਲ ਦੀ ਆਯੂ ਚ ਇਲਹਾਮ ਹੋਇਆ, ਜਿਹਨੂੰ ਤੇਤੀ ਸਾਲ ਦੀ ਆਯੂ ਚ ਸਲੀਬ ਤੇ ਚਾੜ੍ਹ ਕੇ ਹੱਥਾਂ ਪੈਰਾਂ ਚ ਕਿੱਲ ਕੱਢ ਕੇ ਮਾਰ ਦਿੱਤਾ। ਕਹਿੰਦਾ ਅਸੀਂ ਉਹਦਾ ਇੰਨਾ ਪ੍ਰਚਾਰ ਕੀਤਾ, ਉਹਦਾ ਨਾਂ ਲੈ ਲੈ ਕੇ ਬਹੱਤਰ ਕਰੋੜ ਲੋਕ ਅੰਗਰੇਜ਼ ਬਣਾਤੇ, ਬਹੱਤਰ ਕਰੋੜ ਲੋਕ ਅੰਗਰੇਜ਼ ਬਣਾਤੇ। ਪਰ ਹੁਣ ਉਹ ਉਹ ਤਾਂ ਉਸ ਵੇਲੇ ਦੀ ਆਪਦੀ ਦਲੀਲ ਦਿੰਦਾ, ਪਰ ਹੁਣ ਤਾਂ ਅੰਗਰੇਜ਼ਾਂ ਦੀ ਗਿਣਤੀ ਦੋ ਅਰਬ ਤੋਂ ਵੀ ਅੱਗੇ ਲੰਘ ਚੁੱਕੀ ਹੈ। ਜਿੰਨਾ ਉਹਨਾਂ ਦਾ ਕ੍ਰਿਸਚਨਾਂ ਦਾ ਪ੍ਰਚਾਰ ਹੋ ਰਿਹਾ ਹੈ, ਜਿੰਨਾ ਉਹਨਾਂ ਦਾ ਲਿਟਰੇਚਰ ਦੁਨੀਆ ਤੱਕ ਪਹੁੰਚ ਰਿਹਾ ਉਹਨਾਂ ਦੇ ਮਿਸ਼ਨਰੀਆਂ ਰਾਹੀਂ, ਤੇ ਇਹ ਉਹਨਾਂ ਦੇ ਪ੍ਰਚਾਰ ਦਾ ਅੰਕੜਾ ਸਾਰੀ ਦੁਨੀਆ ਤੋਂ ਅੱਗੇ ਜਾ ਰਿਹਾ। ਤੇ ਉਹਨੇ ਦਲੀਲ ਦਿੱਤੀ, ਉਹ ਕਹਿੰਦਾ ਅਸੀਂ ਇੱਕ ਈਸਾ ਦਾ ਨਾਂ ਲੈ ਕੇ ਕਰੋੜਾਂ ਲੋਕ ਅੰਗਰੇਜ਼ ਬਣਾਤੇ। ਕਹਿੰਦਾ ਪਰ ਇੱਕ ਗੱਲ ਸਾਡੇ ਰੜਕਦੀ ਆ, ਇੱਕ ਸਾਨੂੰ ਭੁੱਖ ਹੈ। ਅੰਗਰੇਜ਼ ਕਹਿੰਦਾ ਆਪਾਂ ਤਾਂ ਪੁੱਤ ਆਂ ਗੁਰੂ ਸਾਹਿਬ ਦੇ, ਪਰ ਅੰਗਰੇਜ਼ ਗੁਰੂ ਸਾਹਿਬ ਦਾ ਸਤਿਕਾਰ ਦੇਖੋ ਕਿਵੇਂ ਕਰ ਰਿਹਾ। ਕਹਿੰਦਾ ਜਿਹਨੇ ਬੰਦ-ਬੰਦ ਕਟਾਉਣ ਵਾਲੇ, ਖੋਪਰੀਆਂ ਲਹਾਉਣ ਵਾਲੇ, ਚਰਖੜੀਆਂ ਤੇ ਚੜ੍ਹਨ ਵਾਲੇ, ਜਮੂਰਾਂ ਨਾਲ ਨੋਚੇ ਜਾਣ ਵਾਲੇ, ਬੱਚਿਆਂ ਦੇ ਟੋਟੇ-ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਾਉਣ ਵਾਲੇ, ਮਾਰ ਕੇ ਨਾਗਣੀ ਹਾਥੀ ਦਾ ਮੱਥਾ ਪਾੜਤਾ ਤੇ ਦਰਰਾ ਖੈਬਰ ਦੀਆਂ ਚੋਟੀਆਂ ਤੇ ਲਿਜਾ ਕੇ ਨਿਸ਼ਾਨ ਸਾਹਿਬ ਝੁਲਾਉਣ ਵਾਲੇ, ਵੱਢੇ ਹੋਏ ਸਿਰ ਨੂੰ ਚੁੱਕ ਕੇ ਲੈ ਕੇ ਲੜਦੇ ਲੜਦੇ ਪਰਕਰਮਾ 'ਚ ਜਾ ਕੇ ਨਿਮਾਣਾ ਸਿਰ ਭੇਟਾ ਕਰਨ ਵਾਲੇ, ਰੇਲਾਂ ਦੇ ਇੰਜਣਾਂ ਦੇ ਚੱਕੇ ਜਾਮ ਕਰਨ ਵਾਲੇ, ਆਪਦੇ ਲਹੂ ਮਿੱਝ ਦੇ ਨਾਲ। ਕਹਿੰਦਾ ਕਿੰਨੇ ਕੁ ਗਿਣਾ, ਕਹਿੰਦਾ ਸਾਡੇ ਤਾਂ ਇੱਕ ਈਸਾ ਪੈਦਾ ਹੋਇਆ ਸੀ, ਉਹਨੇ ਖੰਡੇ ਦੀ ਧਾਰ ਦੇ ਵਿੱਚੋਂ ਘਰ ਘਰ ਈਸਾ ਪੈਦਾ ਕਰਤੇ, ਪੁਰਜਾ ਪੁਰਜਾ ਹੋ ਗਏ, ਪਰ ਉਹਨਾਂ ਨੇ ਆਪਣੇ ਗੁਰੂ ਦਾ ਮਾਰਗ ਨਹੀਂ ਤਿਆਗਿਆ, ਸਿੱਖੀ ਨਹੀਂ ਛੱਡੀ, ਧਰਮ ਨਹੀਂ ਹਾਰਿਆ। ਕਹਿੰਦਾ ਜੇ ਕਿਤੇ ਗੁਰੂ ਗੋਬਿੰਦ ਸਿੰਘ ਇੰਨੀ ਕੁ ਕਿਰਪਾ ਕਰ ਲੈਂਦੇ, ਪਟਨੇ ਦੀ ਥਾਂ ਇੰਗਲੈਂਡ ਪੈਦਾ ਹੋ ਜਾਂਦੇ। ਲੋਕੋ ਮੇਰੀ ਆਵਾਜ਼ ਸੁਣੋ, ਮੈਂ ਕੀ ਕਹਿਣਾ ਚਾਹੁੰਦਾ, ਅਸੀਂ ਦੁਨੀਆ ਦਾ ਕੋਈ ਕੋਨਾ ਨਾ ਛੱਡਦੇ ਜਿੱਥੇ ਨਿਸ਼ਾਨ ਸਾਹਿਬ ਨਾ ਝੁਲਦੇ ਹੁੰਦੇ ਅੰਗਰੇਜ਼ਾਂ ਦੇ। ਇਹ ਅੰਗਰੇਜ਼ ਤੇ ਬਾਕੀ ਕੌਮਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਦੇਖੋ ਕੀ ਸਤਿਕਾਰ ਤੇ ਅਕੀਦਤ ਰੱਖਦੀਆਂ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਪ੍ਰਭਾਵਿਤ ਹੋਏ ਤੋਂ ਬਗੈਰ, ਮੁਤਾਸਰ ਹੋਣ ਤੋਂ ਬਗੈਰ ਲਾਲਾ ਦੌਲਤ ਰਾਏ ਨਹੀਂ ਰਹਿ ਸਕਿਆ। ਆਰੀਆ ਸਮਾਜੀ ਪ੍ਰਚਾਰਕ, ਮੰਦਰਾਂ ਦੇ ਵਿੱਚ ਕਥਾ ਕਰਨ ਵਾਲਾ ਗੀਤਾ ਦੀ, ਉਹ ਨਹੀਂ ਰਹਿ ਸਕਿਆ। ਤੇ ਉਹਨੇ ਚੁੱਕੀ ਕਲਮ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਲਿਖਤੀ, ਤੇ ਉਹਦੇ ਵਿੱਚ ਉਹ ਦਲੀਲਾਂ ਦਿੰਦਾ, ਕਹਿੰਦਾ ਕੌਟਲਿਆ, ਚਾਣਕਿਆ, ਜਿਹੜਾ ਚਾਣਕਿਆ ਸੀ ਇਹ ਚੰਦਰਗੁਪਤ ਮੌਰੀਆ ਦਾ ਪ੍ਰਧਾਨ ਮੰਤਰੀ ਸੀ, ਮੌਰੀਆ ਵੰਸ਼ ਦੇ ਰਾਜਿਆਂ ਦਾ ਪ੍ਰਧਾਨ ਮੰਤਰੀ ਹੁੰਦਾ ਸੀ ਤੇ ਮੰਨਿਆ ਗਿਆ, ਇਹਨੇ ਰਾਜਨੀਤੀ ਬਾਰੇ ਬਹੁਤ ਤੱਤ ਦਿੱਤੇ ਨੇ, ਬਹੁਤ ਮੰਨਿਆ ਗਿਆ ਵਿਦਵਾਨ ਹੈ ਰਾਜਨੀਤੀ ਸ਼ਾਸਤਰ ਦਾ।
ਤੇ ਲਾਲਾ ਦੌਲਤ ਰਾਏ ਜੀ ਕਹਿ ਰਹੇ ਨੇ, ਕਹਿੰਦੇ ਕੌਟਲਿਆ ਚਾਣਕਿਆ, ਕਹਿੰਦੇ ਤੂੰ ਕਹਿਣਾ ਤਾਂ ਇਹ ਗੱਲ ਕਹੀ ਕਿ ਦੁਨੀਆ ਦੇ ਵਿੱਚ ਲੜਾਈ ਦੇ ਤਿੰਨ ਕਾਰਨ ਨੇ, ਜ਼ਰ, ਜ਼ੋਰੂ, ਜ਼ਮੀਨ। ਕਹਿੰਦਾ ਕੌਟਲਿਆ ਸਮੇਂ ਦਾ ਅੰਤਰ ਰਹਿ ਗਿਆ। ਕਹਿੰਦਾ ਜੇ ਕਿਤੇ ਤੂੰ ਪੜ੍ਹ ਲੈਂਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰਾਂ ਦੀਆਂ ਵਾਹੀਆਂ ਹੋਈਆਂ ਤਲਵਾਰਾਂ, ਵਾਹੇ ਹੋਏ ਖੰਡੇ, ਕੀਤੀਆਂ ਹੋਈਆਂ ਕੁਰਬਾਨੀਆਂ, ਡੋਲਿਆ ਲਹੂ, ਸਿਰਜਿਆ ਹੋਇਆ ਇਤਿਹਾਸ, ਕਹਿੰਦਾ ਤੈਨੂੰ ਆਪਦੀ ਕਲਮ ਦੇ ਨਾਲ ਲਿਖਣਾ ਪੈਂਦਾ ਦੁਨੀਆ ਦੇ ਵਿੱਚ ਲੜਾਈ ਦੇ ਚਾਰ ਕਾਰਨ ਨੇ। ਇੱਕ ਚੌਥਾ ਕਾਰਨ ਵੀ ਆ, ਜ਼ਰ, ਜ਼ੋਰੂ, ਜ਼ਮੀਨ, ਮਜ਼ਲੂਮ। ਕਹਿੰਦਾ ਮੇਰਾ ਕਲਗੀਆਂ ਵਾਲਾ ਸਿਰਫ ਮਜ਼ਲੂਮਾਂ ਵਾਸਤੇ ਲੜਿਆ, ਉਹਨੇ ਤਾਂ ਉੱਪਰਲੇ ਤਿੰਨਾਂ ਕਾਰਨਾਂ ਦੇ ਵਿੱਚੋਂ ਕੋਈ ਲੜਾਈ ਹੋਈ ਨਹੀਂ ਲੜੀ, ਉਹਨੇ ਤਾਂ ਲੜਾਈ ਉਹ ਗਰੀਬਾਂ ਲਈ ਲੜੀ ਹੈ। ਕਾਦਰੇ ਹਰ ਘਰ ਨੰਦ ਨਾਲ ਲਗਵਾ, ਕਾਦਰੇ ਹਰ ਘਰ ਗੁਰੂ ਗੋਬਿੰਦ ਸਿੰਘ ਬੇਕਸਾ ਰਾਹ ਯਾਰ ਗੁਰੂ ਗੋਬਿੰਦ ਸਿੰਘ ਤੇ ਬੁੱਲੇ ਸ਼ਾਹ ਸੂਫੀ ਆਸ਼ਕ ਸ਼ਾਇਰ ਫਕੀਰ ਸ਼ਾਇਰ, ਉਹ ਰਹਿ ਨਹੀਂ ਸਕਿਆ। ਉਹ ਕਹਿ ਰਿਹਾ ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਣ ਤੋ ਹੋਤੀ ਸਭ ਕੀ। ਤੇ ਮੇਰਾ ਦਾਤਾ ਦੀਨੇ ਤੋਂ ਲਲਕਾਰ ਰਿਹਾ ਔਰੰਗਿਆ ਆ ਚਿੱਠੀ ਭੇਜ ਰਿਹਾ ਤੇ ਦੋ ਪਿਆਰਿਆਂ ਕੋਲੇ ਭੇਜੀ, ਦਇਆ ਸਿੰਘ ਧਰਮ ਸਿੰਘ ਪਾਸ। ਤੇ ਅਹਿਮਦਨਗਰ ਵਿੱਚ ਸੀ ਬੁੱਢਾ ਔਰੰਗਾ, ਕਿਉਂਕਿ ਜਿਹੜਾ ਕਾਲ ਹੈ ਇਹ ਸੰਸਕ੍ਰਿਤ ਦਾ ਲਫ਼ਜ਼ ਹੈ, ਕਾਲ ਸਮੇਂ ਨੂੰ ਕਹਿੰਦੇ ਨੇ। ਇਹ ਸਮਾਂ ਬੜੀ ਮਸਤ ਚਾਲ ਚੱਲਦਾ ਹੈ, ਕਈ ਇਹਨੂੰ ਸਾਂਭ ਜਾਂਦੇ ਨੇ, ਕਈਆਂ ਨੂੰ ਇਹ ਸਾਂਭ ਜਾਂਦਾ ਹੈ, ਮਤਲਬ ਕਈਆਂ ਨੂੰ ਇਹ ਲਤਾੜ ਕੇ ਲੰਘ ਜਾਂਦਾ ਹੈ ਤੇ ਕਈ ਇਹਨੂੰ ਲਤਾੜ ਕੇ ਲੰਘ ਜਾਂਦੇ ਨੇ। ਜਿਨ੍ਹਾਂ ਕਾਲ ਨੂੰ ਪਾਵੇ ਨਾਲ ਬੰਨਿਆ ਸੀ ਉਹ ਵੀ ਅੰਤ ਨੂੰ ਹੋ ਕੇ ਮਜਬੂਰ ਤੁਰ ਗਏ। ਦੁਨੀਆ ਜਿੱਤਣ ਦੇ ਜਿਨ੍ਹਾਂ ਨੇ ਕਰੇ ਦਾਅਵੇ ਉਹ ਵੀ ਚਾਰ ਦਿਨ ਪਾ ਕੇ ਫਤੂਰ ਤੁਰ ਗਏ। ਕਈ ਮੌਤ ਤੋਂ ਵੀ ਥਰ ਥਰ ਰਹੇ ਕੰਬਦੇ, ਕਈ ਮੌਤ ਨੂੰ ਵੀ ਘੂਰ ਘੂਰ ਤੁਰ ਗਏ। ਕੋਈ ਕਿਵੇਂ ਤੁਰ ਗਿਆ, ਕੋਈ ਕਿਵੇਂ ਤੁਰ ਗਿਆ, ਆਲਮਗੀਰੀਆ ਪੂਰਾਂ ਦੇ ਪੂਰ ਤੁਰ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਇੱਕ ਹੁਕਮ ਕੀਤਾ ਹੈ ਸੰਗਤ ਜੀ, ਅਸੀਂ ਦੁਹਰਾਉਂਦੇ ਹਾਂ ਰੋਜ਼, ਜੇ ਤਾਕਤ ਆਈ ਹੈ ਇਹਨੂੰ ਨਾਮ ਜਪਣ ਵਾਲੇ ਪਾਸੇ ਲਾ, ਇਹ ਸਦਾ ਨਹੀਂ ਰਹਿਣੀ। ਜੇ ਮਨੁੱਖਾ ਜੂਨੀ ਮਿਲੀ ਹੈ, ਤੰਦਰੁਸਤੀ ਮਿਲੀ ਹੈ, ਗੁਰੂ ਸਾਹਿਬ ਨੇ ਖੁਸ਼ੀਆਂ ਦਿੱਤੀਆਂ ਨੇ, ਤਾਂ ਸ਼ੁਕਰ ਦੇ ਵਿੱਚ ਇਹਨੂੰ ਸਫਲਾ ਬਣਾ, ਇਹਨੂੰ ਹੱਥੋਂ ਨਾ ਗਵਾ, ਇਹ ਮੁੜ ਕੇ ਨਹੀਂ ਲੱਭਣੀ। ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਮ ਲਾਗ ਭਵਜਲ ਤਰਨ ਕਾ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਤੇ ਕਿੱਧਰ ਗਏ ਉਹ ਜਿਹੜੇ ਕਹਿੰਦੇ ਹੁੰਦੇ ਸੀ ਦੁਨੀਆ ਨੂੰ ਅਸੀਂ ਖਤਮ ਕਰ ਦਿਆਂਗੇ, ਤੇ ਕਿੱਧਰ ਗਏ ਉਹ? ਆਪ ਖਤਮ ਹੋ ਗਏ। ਗੁਰੂ ਗੁਰੂ ਸਾਹਿਬ ਨੇ ਆਪਾਂ ਨੂੰ ਯਾਦ ਕਰਾਇਆ, ਜੇ ਤਾਕਤ ਮਿਲੀ ਆ ਭਾਈ ਚੰਗੇ ਪਾਸੇ ਲਾ। ਜਿੰਨੇ ਸਾਡੀ ਕੌਮ ਤੇ ਜ਼ੁਲਮ ਹੋਏ ਨੇ, ਇੰਨੇ ਹੀ ਜ਼ੁਲਮ ਯਹੂਦੀਆਂ ਤੇ ਵੀ ਹੋਏ ਨੇ। ਦੋ ਕੌਮਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਏ ਨੇ, ਸਭ ਤੋਂ ਵੱਧ ਜ਼ੁਲਮ ਹੋਏ ਨੇ ਦੋ ਕੌਮਾਂ ਦੇ ਉੱਤੇ, ਇੱਕ ਸਿੱਖ ਕੌਮ ਦੇ ਉੱਤੇ, ਇੱਕ ਯਹੂਦੀ ਕੌਮ ਦੇ ਉੱਤੇ। ਜਿਹੜਾ ਹਿਟਲਰ ਸੀ ਉਹਦੇ ਦਿਮਾਗ 'ਚ ਵੀ ਇੱਕ ਕੀੜਾ ਵੜਿਆ ਹੋਇਆ ਸੀ ਬਈ ਯਹੂਦੀਆਂ ਦਾ ਨਾਸ਼ ਕਰ ਦੇਣਾ, ਤੇ ਸੈਕੰਡ ਵਰਲਡ ਵਾਰ ਲਾਈ ਸੀ ਇਸ ਬੰਦੇ ਨੇ। ਤੇ ਇਹਦੀ ਹਾਲਤ ਇਹ ਬਣ ਗਈ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਵਾਹਿਗੁਰੂ ਤੋਂ ਟੁੱਟਿਆਂ ਹੋਇਆਂ ਦੀ ਦੇਖੋ ਕਹਾਣੀ ਕੀ ਹੈ। ਤੇ ਇਹਨੇ ਅੱਸੀ ਲੱਖ ਯਹੂਦੀਆਂ ਦੇ ਵਿੱਚੋਂ ਸੱਠ ਲੱਖ ਯਹੂਦੀ ਮਾਰਤੇ। ਸੱਠ ਲੱਖ ਯਹੂਦੀਆਂ ਦਾ ਕਾਤਲ ਬਣਿਆ ਹਿਟਲਰ। ਤੇ ਇਹਨੂੰ ਇੰਨਾ ਹੰਕਾਰ ਸੀ, ਇਹ ਕਹਿੰਦਾ ਹੁੰਦਾ ਸੀ, ਕਹਿੰਦਾ ਅਸੀਂ ਇੰਨੇ ਜਹਾਜ਼ ਉਡਾਵਾਂਗੇ, ਕਹਿੰਦਾ ਪੰਛੀਆਂ ਨੂੰ ਉੱਤੇ ਉੱਡਣ ਵਾਸਤੇ ਜਗ੍ਹਾ ਨਹੀਂ ਬਚੂ, ਕਹਿੰਦਾ ਥੱਲੇ ਬੰਦਿਆਂ ਵਾਂਗੂ ਤੁਰਿਆ ਕਰਨਗੇ ਜ਼ਮੀਨ ਦੇ ਉੱਤੇ। ਐ ਹਿਟਲਰ, ਅਸੀਂ ਤੇਰੀ ਰੂਹ ਨੂੰ ਪੁੱਛਦੇ ਆਂ, ਹੁਣ ਆਕਾਸ਼ ਵੀ ਉੱਤੇ ਡਲਕਾਂ ਮਾਰਦਾ ਤੇ ਪੰਛੀ ਵੀ ਕਲੋਲਾਂ ਕਰਦੇ ਫਿਰਦੇ ਨੇ, ਤੇ ਤੂੰ ਕਿੱਧਰ ਗਿਆ, ਤੂੰ ਕਿੱਥੇ ਆ, ਤੇ ਤੇਰਾ ਨਾਮ ਨਿਸ਼ਾਨ ਮਿਟ ਗਿਆ। ਇਹ ਜਵਾਨੀ ਹੈ ਸੋਹਣਿਆ ਚਾਰ ਦਿਨ ਦੀ, ਇਹਨੇ ਢਲਦਿਆਂ ਢਲਦਿਆਂ ਢਲ ਜਾਣਾ। ਰੰਗ ਰੂਪ ਤੇ ਹੁਸਨ ਨੂੰ ਕਾਲ ਛਲੀਏ, ਇੱਕ ਦਿਨ ਛਲਦਿਆਂ ਛਲਦਿਆਂ ਛਲ ਜਾਣਾ। ਚੰਦਨ ਦੇਹੀ ਨੇ ਚੰਦਨ ਦੀ ਚਿਖਾ ਤੇ ਵੀ ਉਹ ਮਿੱਤਰਾ ਜਲਦਿਆਂ ਜਲਦਿਆਂ ਜਲ ਜਾਣਾ। ਚਰਨ ਮਿੱਟੀ ਦੀ ਢੇਰੀ ਨੇ ਵਿੱਚ ਮਿੱਟੀ ਇੱਕ ਦਿਨ ਰਲਦਿਆਂ ਰਲਦਿਆਂ ਰਲ ਜਾਣਾ। ਤੇ ਵਕਤ ਨੇ ਬੁੱਢਾ ਕਰਤਾ ਰੰਗਾ। ਤੇ ਇੱਧਰ ਸਿੱਖੀ ਤੇ ਸਿੱਖ ਪੰਥ ਤੇ ਖਾਲਸਾ ਸਦਾ ਹੀ ਜਵਾਨ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਿੱਠੀ ਪਹੁੰਚ ਗਈ, ਉਹਦੀ ਉਹ ਲੜਕੀ ਨੇ ਜੇਬਨ ਨਿਸਾ ਨੇ ਪੜ੍ਹ ਕੇ ਸੁਣਾਈ। ਸਾਰੀ ਉਮਰ ਵਿਚਾਰ ਨਹੀਂ ਬਲੇ ਲੜਕੀ ਦੇ ਆਪਦੇ ਅੱਬਾ ਜਾਨ ਨਾਲ, ਕਹਿੰਦੀ ਤੂੰ ਖੁਦਾ ਨੂੰ ਖੁਸ਼ ਕਰਦਾ, ਤੂੰ ਤਾਂ ਖੁਦਾ ਤੇ ਜ਼ੁਲਮ ਕਰਦਾ, ਖੁਦਾ ਤੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ।